ਖੁੰਡ ਚਰਚਾ ਕੇਵਲ Punjab 'ਚ ਹੀ ਨਹੀਂ ਹੈ, ਇਹਨੂੰ ਕਹਿੰਦੇ ਨੇ ਸੋਮਵਾਰ ਕੱਟਾ। ਉਸ ਸਮੇਂ ਦਾ ਮੀਡੀਆ, ਪੰਚਾਇਤ 'ਚ ਫੈਸਲੇ ਕਰਨੇ, ਬਲਦਾਂ ਦੇ ਨਾਲ ਹੀ ਉਸ ਸਮੇਂ ਗੱਡੇ ਦੇ ਉੱਤੇ ਬੈਠ ਕੇ ਖੇਡਣਾ, ਜੂਲੇ ਦੇ ਉੱਤੇ, ਘਰੋਂ ਬਾਹਰ ਜਾਣਾ, ਬੱਕਰੀਆਂ ਲੈ ਕੇ ਜਾਣੀਆਂ, ਇਧਰੋਂ ਬਹੀ ਖਾਤੇ, ਦੁਕਾਨਦਾਰੀਆਂ ਹੋਣੀਆਂ, ਖੇਤੀ ਕਰਦੇ ਸੀ। ਇੱਧਰ ਬੈਠਾ ਉਡੀਕ ਰਿਹਾ, ਮੱਝਾਂ ਕਿੱਥੇ ਚਲੀਆਂ ਗਈਆਂ ਦੱਸ ਦੋ ਕੋਈ, ਗਾਵਾਂ ਕਿੱਥੇ ਚਲੀਆਂ ਗਈਆਂ, ਤੇ ਰਿੱਛ ਦਾ ਨਾਸ ਹੋਣਾ। ਇੱਧਰ ਬੈਲ ਗੱਡੀ ਸ਼ਿੰਗਾਰ ਕੇ, ਬਲਦਾਂ ਨੂੰ ਸ਼ਿੰਗਾਰ ਕੇ ਖੜਾਇਆ ਹੋਇਆ, ਜਿਵੇਂ ਕਿਤੇ ਵਿਆਹ ਤੇ ਚੱਲੇ ਹੋਣਾ। ਮਿੱਟੀ ਨੂੰ ਗੁੰਨਣਾ, ਮਿੱਟੀ ਗੁੰਨ ਕੇ ਚੱਕ ਦੇ ਉੱਤੇ ਚਾੜ ਕੇ। ਦੂਜੇ ਪਾਸੇ ਜਿਹੜੇ ਖੇਡ ਕੀਤੇ ਜਾਂਦੇ ਸੀਗੇ ਪਿੰਡਾਂ ਦੇ ਵਿੱਚ, ਨਿਓਲੇ ਦੀ ਖੇਡ ਹੋਣੀ, ਸੱਪ ਬੀਨ ਵਜਾਉਣਾ, ਪਿੰਡ ਦੇ ਲੋਕਾਂ ਕੋਲੋਂ ਮੰਗਣਾ, ਕਈ ਵਾਰ ਨਹਾਵੇ ਨਾ ਤੇ ਸਭ ਤੋਂ ਔਖਾ ਕੰਮ ਹੁੰਦਾ ਸੀ ਨਵਾਉਣਾ ਮਾਂ ਬਾਪ ਦਾ ਬੱਚਿਆਂ ਨੂੰ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਅਸੀਂ ਪਹੁੰਚੇ ਹੋਏ ਹਾਂ Maharashtra ਦੇ Kolhapur ਦੇ ਵਿੱਚ, ਜਿੱਥੇ ਇੱਕ ਕਾਫੀ ਵੱਡਾ ਮਿਊਜ਼ੀਅਮ।